ਸਤਿ ਸ੍ਰੀ ਅਕਾਲ ਜੀ। ਤਾਂ ਆਓ ਗੱਲਾਂ ਕਰਦੇ ਹਾਂ ਆਪਾਂ ਮੈਥਮੈਟਿਕਸ ਦੀਆਂ। ਕਿੱਥੇ ਵਰਤੀਏ ਥੀਟਿਆਂ ਨੂੰ? Tangent theta, cos theta, sin theta ਕਿੱਥੇ ਵਰਤਣਾ ਹੈ? ਆਜੋ ਅੱਜ ਪ੍ਰੈਕਟੀਕਲੀ ਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਿਆਣ ਦੇ ਵਿੱਚ ਜਿਹੜਾ ਬਣਾ ਕੇ ਰੱਖਿਆ ਪ੍ਰੋਜੈਕਟ PM ਸ਼੍ਰੀ ਸਕੂਲ ਦੇ ਵਿੱਚ, ਤਾਂ ਆਓ ਤੁਹਾਨੂੰ ਅੱਜ ਇਹਨੂੰ ਨਿਗਾਹ ਹੇਠੋਂ ਕੱਢਦੇ ਹਾਂ। ਤਾਂ ਆ ਇੱਕ ਇਹਨੂੰ ਵੈਰੀਫਾਈ ਕਰਕੇ ਦਿਖਾਵਾਂਗੇ ਅਸੀਂ ਤੁਹਾਨੂੰ ਵੀ ਆ ਜੇ ਸਾਡੇ ਕੋਲ ਆ ਲੰਬਾਈ ਪਤਾ ਲੱਗੀ ਤੇ ਕੋਣ ਪਤਾ ਲੱਗ ਗਿਆ, ਆਹ ਲੰਬਾਈ ਆਪਣੇ ਆਪ ਫਾਰਮੂਲੇ ਨਾਲ ਆਊਗੀ, ਥੀਟਿਆਂ ਨਾਲ ਆਊਗੀ। ਇਹਨੂੰ ਮੈਂ ਮਿਣੂੰਗਾ ਨਹੀਂ, ਪਰ ਬਾਅਦ ਚ ਮਿਣ ਕੇ ਵੀ ਵੈਰੀਫਾਈ ਕਰਕੇ ਦਿਖਾਊਂਗਾ ਤੁਹਾਨੂੰ। ਆਓ ਆਪਾਂ ਸ਼ੁਰੂ ਕਰਦੇ ਹਾਂ। ਤਾਂ ਹੁਣ ਇਸ ਨੂੰ ਅਸੀਂ ਜਦੋਂ ਮਾਪਿਆ, ਤਾਂ ਇੱਥੋਂ ਅਸੀਂ ਲੈ ਕੇ ਇੱਥੇ ਤੱਕ ਮਾਪਿਆ, ਤਾਂ ਤੁਸੀਂ ਦੇਖੋ ਕਿੰਨਾ ਆ ਗਿਆ ਸਾਡੇ ਕੋਲ। ਇਹ 3 ਫੁੱਟ ਹੋ ਗਿਆ ਹੈ। ਕਿੰਨਾ ਹੋ ਗਿਆ ਸਾਡੇ ਕੋਲ? 3 ਫੁੱਟ। ਤਾਂ ਇਹ ਲੰਬਾਈ 3 ਫੁੱਟ ਆ ਗਈ, ਠੀਕ ਹੈ ਜੀ। ਤਾਂ ਹੁਣ ਇਸੇ ਨੂੰ ਆਪਾਂ ਜਿਹਨੂੰ ਕਹਿੰਦੇ ਨਾ ਰਫ ਸਕੈਚ, ਜਿਵੇਂ ਆਪਾਂ ਨੇ ਮਕਾਨ ਬਣਾਉਣਾ ਹੈ ਤਾਂ ਮਕਾਨ ਬਣਾਉਣ ਤੋਂ ਪਹਿਲਾਂ ਨਕਸ਼ਾ ਜ਼ਰੂਰੀ ਹੈ। ਇਹ ਨਕਸ਼ੇ ਵੀ ਕਿਉਂ ਜ਼ਰੂਰੀ ਹੈ? ਇਸ ਲਈ ਜ਼ਰੂਰੀ ਹੈ ਵੀ ਪਤਾ ਲੱਗ ਜੇ ਵੀ ਆਹ ਚੀਜ਼ ਸਾਡੇ ਕੋਲ 3 ਫੁੱਟ ਆ ਗਈ, ਆਹ ਕੋਣ ਹਾਲੇ ਪਤਾ ਨਹੀਂ ਹੈ, ਆਹ ਕੋਣ 90 ਡਿਗਰੀ ਦਾ ਹੈ, ਇਹ ਕੰਡੀਸ਼ਨ ਹੈ ਹੋਣਾ ਚਾਹੀਦਾ। ਜੇ 90 ਡਿਗਰੀ ਦਾ ਹੈ, ਇਸ ਨੂੰ ਅਸੀਂ ਪਰਪੈਂਡੀਕੂਲਰ ਕਹਿੰਦੇ ਆ, ਇਸ ਨੂੰ ਅਸੀਂ ਬੇਸ ਕਹਿੰਦੇ ਆ, ਇਸ ਨੂੰ ਅਸੀਂ ਹਾਈਪੋਟੇਨਿਊਜ਼ ਕਹਿੰਦੇ ਆ, ਜਿਹਨੂੰ ਪੰਜਾਬੀ 'ਚ ਅਸੀਂ ਲੰਬ, ਆਧਾਰ ਤੇ ਕਰਨ ਕਹਿ ਲੈਂਦੇ ਆ। ਤਾਂ ਹੁਣ ਇੱਥੇ ਇਹ ਸਾਰੇ ਫਾਰਮੂਲੇ ਲੱਗਦੇ ਆ। ਤਾਂ ਇਹ ਦੇਖੋ ਵੀ ਇਹ ਪਤਾ ਲੱਗ ਗਿਆ, ਇਹ ਪਤਾ ਲੱਗ ਗਿਆ। ਹੁਣ ਸਾਡੇ ਕੋਲ ਇੱਥੋਂ ਦੇਖਣਾ ਵੀ ਕਿਹੜਾ ਫਾਰਮੂਲਾ ਲੱਗੂਗਾ ਇਹਦੇ ਵਿੱਚ। ਹੁਣ ਟੈਂਜੈਂਟ ਥੀਟਾ P ਬਟਾ B, ਕਿਉਂਕਿ P ਤੇ B ਦੀ ਗੱਲ ਕਰ ਰਹੇ ਹਾਂ, P ਲੱਭਣਾ ਹੈ, B ਸਾਨੂੰ ਪਤਾ ਲੱਗ ਗਿਆ। ਤਾਂ ਹੁਣ ਇੱਥੇ ਫਾਰਮੂਲਾ ਅਸੀਂ ਲਾਵਾਂਗੇ ਵੀ ਟੈਂਜੈਂਟ ਥੀਟਾ ਬਰਾਬਰ ਹੈ P ਬਟਾ B ਦੇ। ਹੁਣ ਗੱਲ ਆ ਗਈ ਵੀ ਥੀਟਾ ਕਿੰਨਾ ਹੈ। ਲਓ, ਥੀਟਾ ਵੀ ਇੱਥੋਂ ਵੈਰੀਫਾਈ ਕਰਦੇ ਹਾਂ ਆਪਾਂ, ਮਾਪਦੇ ਹਾਂ। ਆਹ D ਹੈ ਸਾਡੇ ਕੋਲ, ਇੱਥੇ ਇਸ ਨੂੰ ਰੱਖੋ, ਇਸ ਨੂੰ ਇੱਥੇ ਰੱਖ ਕੇ ਆਹ 0 ਨਾਲ 0 ਮਿਲਾ ਲਓ ਲਾਈਨ ਦੀ। ਜਦੋਂ ਇਹ 0 ਨਾਲ 0 ਮਿਲ ਗਈ ਤਾਂ ਆਹ ਤੁਹਾਡੇ ਕੋਲ ਇੱਥੇ ਆਊਗਾ 10, 20, 30, 40 ਤੇ 5, 45। ਤਾਂ ਇਹ ਕੋਣ ਸਾਡੇ ਕੋਲ ਕਿੰਨੇ ਡਿਗਰੀ ਦਾ ਆ ਗਿਆ? 45 ਡਿਗਰੀ ਦਾ ਆ ਗਿਆ ਹੋਇਆ। ਤਾਂ ਇਹ ਕੋਣ ਸਾਨੂੰ ਪਤਾ ਲੱਗ ਗਿਆ ਵੀ ਇਹ 45 ਡਿਗਰੀ ਦਾ। ਆ ਜਾਓ। ਤਾਂ ਇਹ ਹੁਣ ਸਾਡੇ ਕੋਲ 45 ਡਿਗਰੀ ਦਾ ਆ ਗਿਆ। ਤਾਂ ਹੁਣ ਥੀਟਾ ਸਾਡੇ ਕੋਲ 45 ਡਿਗਰੀ ਹੈ, P ਸਾਡੇ ਕੋਲ ਕੱਢਣਾ ਹੈ, B ਹੈ ਜਿਹੜਾ ਸਾਡੇ ਕੋਲੇ 3 ਫੁੱਟ ਹੈ। ਤਾਂ ਹੁਣ ਇੱਥੇ ਭਰੋ ਕੀਮਤਾਂ। ਟੈਂਜੈਂਟ 45 ਡਿਗਰੀ ਬਰਾਬਰ ਹੈ, P ਆਪਾਂ ਨੇ ਕੱਢਣਾ ਸੀਗਾ, B ਸਾਡੇ ਕੋਲ 3 ਫੁੱਟ ਹੈ। ਟੈਂਜੈਂਟ 45 ਦੀ ਕੀਮਤ ਜਿਹੜੀ ਹੈ, ਵੈਲਿਊ ਜਿਹੜੀ ਹੈ, ਉਹ 1 ਹੋਇਆ ਕਰਦੀ ਹੈ। ਇਹ ਤੁਹਾਨੂੰ ਅਗਲੀ ਪੜ੍ਹਾਈ ਦੇ ਵਿੱਚ ਅਸੀਂ ਦੱਸਦੇ ਹਾਂ, ਤੁਸੀਂ ਇਸ ਨੂੰ ਯਾਦ ਰੱਖ ਲਓ। ਤਾਂ ਇਹ P ਬਟਾ 3 ਫੁੱਟ, ਹੁਣ 3 ਫੁੱਟ ਇੱਧਰ ਜਾ ਕੇ ਗੁਣਾ ਹੋ ਗਿਆ, ਤਾਂ 3 ਫੁੱਟ ਬਰਾਬਰ ਹੈ P। ਇਹਦਾ ਮਤਲਬ P ਵੀ ਕਿੰਨਾ ਆ ਗਿਆ ਸਾਡੇ ਕੋਲ? ਇਹ ਵੀ 3 ਫੁੱਟ ਹੀ ਆ ਗਿਆ। ਜੇ ਇਹ 3 ਫੁੱਟ ਹੈ, ਕੋਣ 45 ਡਿਗਰੀ ਦਾ, ਆ ਵੀ 3 ਫੁੱਟ ਹੋਊਗਾ। ਆਓ ਆਪਾਂ ਵੈਰੀਫਾਈ ਕਰੀਏ, ਆ ਜਾਓ। ਤੇ ਹੁਣ ਅਸੀਂ ਜਦੋਂ ਵੈਰੀਫਾਈ ਕਰਦੇ ਹਾਂ ਤਾਂ ਸਾਡੇ ਕੋਲੇ ਇਹ ਪਤਾ ਲੱਗਦਾ ਹੈ ਵੀ ਆਹ ਦੇਖੋ, ਇਹ ਆਹ ਦੇਖੋ, ਆਹ ਵੀ 3 ਫੁੱਟ ਆ ਗਈ। ਦੇਖੋ ਜੀ, ਕਿਉਂ ਆਂਦੇ ਆ ਥੀਟੇ ਕੰਮ ਕਿ ਨਹੀਂ?
ਹਾਂਜੀ।
ਇਹ ਹੈ ਟ੍ਰਿਗਨੋਮੈਟਰੀ। ਇਸ ਲਈ ਇਹ ਤਾਂ ਇੱਕ ਛੋਟੀ ਜਿਹੀ ਤੁਹਾਨੂੰ ਬਿਲਡਿੰਗ ਦਾ ਤਜਰਬਾ ਕਰਕੇ ਦਿਖਾਇਆ। ਜਿੰਨੀ ਮਰਜ਼ੀ ਉੱਚੀ ਬਿਲਡਿੰਗ ਹੋਵੇ, ਪਰ ਥੱਲੇ ਤਾਂ ਤੁਸੀਂ ਦੂਰੀ ਮਾਪ ਸਕਦੇ ਹੋ ਨਾ, ਥੱਲੇ ਤਾਂ ਤੁਸੀਂ ਕੋਣ ਮਾਪ ਸਕਦੇ ਹੋ ਨਾ। ਉਹ ਕੋਣ ਮਾਪ ਕੇ ਤੇ ਫਿਰ ਇਸ ਦੂਰੀ ਨੂੰ ਅਸੀਂ ਕੱਢ ਕੇ ਦੱਸ ਸਕਦੇ ਹਾਂ, ਬਗੈਰ ਬਿਲਡਿੰਗ ਦੇ ਉੱਤੇ ਚੜ੍ਹੇ ਹੀ ਦੂਰੀ ਮਾਪ ਦਾਂਗੇ। ਜੁੜੇ ਰਹੋ, ਮਿਲਦੇ ਹਾਂ ਅਗਲੀ ਵੀਡੀਓ 'ਚ।